ਉਧਰ SIT ਦੀ ਸਟੇਟਸ ਰਿਪੋਰਟ ਤੇ ਬੋਲੇ ਨੇ ਕੁੰਵਰ ਵਿਜੇ ਪ੍ਰਤਾਪ। ਬਹਿਬਲ ਕਲਾਂ ਮੋਰਚੇ ਦੇ ਆਗੂਆਂ ਤੇ ਉਹਨਾਂ ਸਵਾਲ ਚੁੱਕੇ ਨੇ, ਇਹ ਕਿਹੜੀ ਰਿਪੋਰਟ ਕਿ ਤੁਸੀਂ ਇੰਨਾ ਵੱਡਾ ਐਲਾਨ ਕਰ ਦਿੱਤਾ, ਹੁਣ ਤਾਂ ਕੋਈ ਮੋਰਚਾ ਨਾ ਹੀ ਸੰਗਤ ਉੱਥੇ ਜਾ ਕੇ ਰਾਜ਼ੀ। ਤਾਂ ਇੱਕ ਵੱਡਾ ਐਲਾਨ ਜੋ ਹੈ ਇੱਥੇ ਕੀਤਾ ਗਿਆ। ਬਹਿਬਲ ਕਲਾਂ ਮੋਰਚੇ ਦੇ ਆਗੂਆਂ ਤੇ ਹੀ ਸਵਾਲ ਜੋ ਹੈ ਉਹ ਉਠਾਏ ਗਏ ਨੇ। ਜੀ ਹਾਂ, SIT ਦੀ ਸਟੇਟਸ ਰਿਪੋਰਟ ਤੇ ਕੁੰਵਰ ਵਿਜੇ ਪ੍ਰਤਾਪ ਦੇ ਸਵਾਲ ਕਿ ਇਹ ਕਿਹੜੀ ਰਿਪੋਰਟ ਕਿ ਤੁਸੀਂ ਇੰਨਾ ਵੱਡਾ ਐਲਾਨ ਜੋ ਹੈ ਉਹ ਕਰ ਦਿੱਤਾ। ਖਾਸ ਤੌਰ ਤੇ SIT ਦੀ ਸਟੇਟਸ ਰਿਪੋਰਟ ਤੇ ਕੁੰਵਰ ਵਿਜੇ ਪ੍ਰਤਾਪ ਦਾ ਬਿਆਨ, ਬਹਿਬਲ ਕਲਾਂ ਮੋਰਚੇ ਦੇ ਆਗੂਆਂ ਨੂੰ ਲੈ ਕੇ ਉਹਨਾਂ ਸਵਾਲ ਉਠਾਏ ਨੇ ਕਿ ਇਹ ਕਿਹੜੀ ਰਿਪੋਰਟ ਕਿ ਤੁਸੀਂ ਇੰਨਾ ਵੱਡਾ ਐਲਾਨ ਕਰ ਦਿੱਤਾ, ਹੁਣ ਤਾਂ ਕੋਈ ਮੋਰਚਾ ਤੇ ਨਾ ਹੀ ਕੋਈ ਸੰਗਤ ਉੱਥੇ ਜਾ ਕੇ ਰਾਜ਼ੀ ਹੈ। ਸੋ ਇੱਕ ਬਿਆਨ ਜੋ ਹੈ ਉਹਨਾਂ ਦੇ ਵੱਲੋਂ ਦਿੱਤਾ ਗਿਆ, ਇਹ ਵੱਡਾ ਬਿਆਨ ਜੋ ਹੈ ਮੰਨਿਆ ਜਾ ਰਿਹਾ ਹੈ। ਬਹਿਬਲ ਕਲਾਂ ਮੋਰਚੇ ਦੇ ਆਗੂਆਂ ਤੇ ਉਹਨਾਂ ਦੇ ਵੱਲੋਂ ਸਵਾਲ ਜੋ ਨੇ ਉਹ ਚੁੱਕੇ ਗਏ ਨੇ। ਸੋ ਬਹੁਤ ਚਰਚਿਤ ਮਾਮਲਾ ਔਰ ਜਿਸ ਤੋਂ ਬਾਅਦ ਇਹ ਮੋਰਚਾ ਜੋ ਹੈ ਉਹ ਲਗਾਇਆ ਜਾ ਰਿਹਾ ਸੀ ਔਰ ਇਸੇ ਨੂੰ ਲੈ ਕੇ ਹੀ ਕੁੰਵਰ ਵਿਜੇ ਪ੍ਰਤਾਪ ਜੋ ਨੇ ਉਹਨਾਂ ਨੇ ਸਵਾਲ ਉਠਾਏ ਨੇ। ਬਰਗਾੜੀ ਬੇਅਦਬੀ ਬਹਿਬਲ ਕਲਾਂ ਕੋਟਕਪੂਰਾ ਐਪੀਸੋਡ ਚਾਰ, ਆਹ ਕਿਹੜੀ ਸਟੇਟਸ ਰਿਪੋਰਟ ਤੁਹਾਡੀ SIT ਨੇ ਦਾਖਲ ਕੀਤੀ ਕਿ ਤੁਸੀਂ ਇੰਨਾ ਵੱਡਾ ਐਲਾਨ ਕਰ ਦਿੱਤਾ, ਹੁਣ ਤੱਕ ਕੋਈ ਮੋਰਚਾ ਰਹਿ ਨਹੀਂ ਗਿਆ ਸੀ, ਨਾ ਤਾਂ ਕੋਈ ਸੰਗਤ ਉੱਥੇ ਜਾ ਕੇ ਰਾਜ਼ੀ ਸੀ ਜਦੋਂ ਤੋਂ ਤੁਸੀਂ ਯੂ ਟਰਨ ਲਿਆ। ਸੋ SIT ਦੀ ਸਟੇਟਸ ਰਿਪੋਰਟ ਤੇ ਕੁੰਵਰ ਵਿਜੇ ਪ੍ਰਤਾਪ ਜੋ ਨੇ ਉਹਨਾਂ ਦੇ ਵੱਲੋਂ ਹੁਣ ਬਿਆਨ ਜੋ ਹੈ ਉਹ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਖਾਸ ਤੌਰ ਤੇ ਉਹ ਸਵਾਲ ਉਠਾਉਂਦੇ ਹੋਏ ਨਜ਼ਰ ਆਏ ਨੇ ਕਿ ਇਹ ਕਿਹੋ ਜਿਹੀ ਰਿਪੋਰਟ ਹੈ ਔਰ ਇਹ ਕਿਹੜੀ ਰਿਪੋਰਟ ਹੈ। ਹਾਲਾਂਕਿ ਮੋਰਚੇ ਦੇ ਵੱਲੋਂ ਕੀ ਕੁਝ ਪਲਟਵਾਰ ਇਸ ਤੇ ਕੀਤਾ ਜਾਏਗਾ ਜਾਂ ਇੰਜ ਕਹਿ ਲਿਆ ਜਾਏ ਕਿ ਜਵਾਬ ਜੋ ਹੈ ਉਹ ਦਿੱਤਾ ਜਾਏਗਾ, ਇਹ ਦੇਖਣਾ ਕਾਫੀ ਅਹਿਮ ਰਹੇਗਾ। ਬਜ਼ਮ ਮੇਰੇ ਸਹਿਯੋਗੀ ਜੁੜ ਚੁੱਕੇ ਨੇ, ਰੁਖ ਕਰਾਂਗੇ ਜੀ। ਬਜ਼ਮ, SIT ਦੀ ਸਟੇਟਸ ਰਿਪੋਰਟ ਨੂੰ ਲੈ ਕੇ ਕੁੰਵਰ ਵਿਜੇ ਪ੍ਰਤਾਪ ਜੋ ਨੇ ਉਹ ਜਿੱਥੇ ਸਵਾਲ ਹੁਣ ਉਠਾਉਂਦੇ ਹੋਏ ਨਜ਼ਰ ਆ ਰਹੇ ਨੇ, ਖਾਸ ਤੌਰ ਤੇ ਮੋਰਚੇ ਦੇ ਬਹਿਬਲ ਕਲਾਂ ਮੋਰਚੇ ਦੇ ਆਗੂਆਂ ਤੇ ਉਹਨਾਂ ਸਵਾਲ ਚੁੱਕੇ ਨੇ, ਕੀ ਸਮਝਿਆ ਜਾਏ?
ਤੋਂ ਪਹਿਲਾਂ ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਭ ਤੋਂ ਪਹਿਲਾਂ ਬੇਅਦਬੀ ਦੇ ਮੁੱਦੇ ਤੇ ਹੀ ਜਿਹੜਾ ਹੈਗਾ ਆਪਣੀ ਗੱਲ ਰੱਖਦੇ ਨਜ਼ਰ ਆਉਂਦੇ ਸੀਗੇ, SIT ਦੇ ਵਿੱਚ ਸ਼ਾਮਿਲ ਵੀ ਸੀਗੇ, ਸੀਨੀਅਰ ਆਈਪੀਐਸ ਰਹਿ ਚੁੱਕੇ ਨੇ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਕਿਹਾ ਗਿਆ ਸੀਗਾ ਕਿ ਜਲਦ ਤੋਂ ਜਲਦ ਜਿਹੜਾ ਹੈਗਾ ਜੇ ਆਈਪੀਐਸ ਬਣ ਕੇ ਜਿਹੜਾ ਹੈਗਾ ਇਨਸਾਫ ਨਹੀਂ ਮਿਲ ਸਕਿਆ ਤਾਂ ਘੱਟੋ ਘੱਟ ਪਾਰਟੀ ਜਾ ਕੇ ਜਿਹੜਾ ਲੀਡਰ ਬਣ ਕੇ ਜਿਹੜਾ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਨਗੇ। ਪਰ ਜਿਸ ਤਰ੍ਹਾਂ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਇਹ ਦਾਅਵਾ ਕੀਤਾ ਸੀਗਾ ਜਿਵੇਂ ਉਹਨਾਂ ਦੀ ਸਰਕਾਰ ਬਣਦੀ ਹੈ SIT ਬਣਾ ਕੇ ਜਲਦ ਤੋਂ ਜਲਦ ਇਹਦੀ ਜਾਂਚ ਜਿਹੜੀ ਹੈ ਉਹ ਸ਼ੁਰੂ ਕਰਕੇ ਮੁਲਜ਼ਮਾਂ ਨੂੰ ਅੰਦਰ ਕੀਤਾ ਜਾਊਗਾ ਜਿਹਨਾਂ ਨੇ ਬੇਅਦਬੀ ਕੀਤੀ ਹੈ। ਉਸ ਨੂੰ ਦੇਖਦੇ ਹੋਏ ਹੁਣ ਜਿਸ ਤਰੀਕੇ ਨਾਲ ਕੁੰਵਰ ਵਿਜੇ ਪ੍ਰਤਾਪ ਕਈ ਵਾਰੀ ਆਪਣੀ ਹੀ ਪਾਰਟੀ ਦੇ ਸਵਾਲ ਚੁੱਕਦੇ ਆ ਰਹੇ ਨੇ, ਆਪਣੀ ਸਰਕਾਰ ਦੇ ਸਵਾਲ ਚੁੱਕਦੇ ਆ ਰਹੇ ਨੇ, ਹੁਣ ਉਹਨਾਂ ਵੱਲੋਂ ਟਵੀਟ ਕੀਤਾ ਗਿਆ ਕਿ ਬਰਗਾੜੀ ਬੇਅਦਬੀ ਬਹਿਬਲ ਕਲਾਂ ਕੋਟਕਪੂਰਾ ਐਪੀਸੋਡ ਚਾਰ ਆਹ ਕਿਹੜਾ ਸਟੇਟਰ ਸਟੇਟਸ ਰਿਪੋਰਟ SIT ਨੇ ਦਾਖਲ ਕੀਤੀ ਹੈ ਕਿ ਤੁਸੀਂ ਇੰਨਾ ਵੱਡਾ ਐਲਾਨ ਕਰ ਦਿੱਤਾ, ਕਿੰਨੀ ਕੁ ਵੱਡੀ ਮਤਲਬ ਗੱਲ ਕੀਤੀ ਤੁਸੀਂ ਕਿ ਐਲਾਨ ਕਰ ਦਿੱਤੇ ਹੈ। ਇਸ ਤੋਂ ਇਲਾਵਾ ਉਹ ਲਿਖਦੇ ਨੇ ਹੁਣ ਤਾਂ ਕੋਈ ਮੋਰਚਾ ਨਹੀਂ ਗਿਆ ਸੀ, ਨਾ ਹੀ ਕੋਈ ਸੰਗਤ ਉੱਥੇ ਜਾ ਕੇ ਰਾਜ਼ੀ ਸੀ ਜਦੋਂ ਤੁਸੀਂ ਯੂ ਟਰਨ ਲਿਆ। ਕਿਤੇ ਨਾ ਕਿਤੇ ਸਵਾਲ ਜਿਹੜੇ ਨੇ ਉਹ ਵੱਡੇ ਖੜੇ ਕੀਤੇ ਨੇ ਆਪਣੀ ਸਰਕਾਰ ਤੇ ਕਿ ਜਿਸ ਤਰੀਕੇ ਨਾਲ ਜੇ ਹਾਲੇ ਤੱਕ ਦੀ ਗੱਲ ਕਰ ਲਈਏ, ਅਕਾਲੀ ਦਲ ਦੀ ਸਰਕਾਰ ਆ ਗਈ, ਕੈਪਟਨ ਦੀ ਸਰਕਾਰ ਆ ਗਈ, ਚੰਨੀ ਦੀ ਸਰਕਾਰ ਆ ਗਈ, ਪਰ ਹਾਲੇ ਤੱਕ ਇਨਸਾਫ ਨਹੀਂ ਮਿਲ ਸਕਿਆ। ਤਾਂ ਕਿਤੇ ਨਾ ਕਿਤੇ ਕੁੰਵਰ ਵਿਜੇ ਪ੍ਰਤਾਪ ਇੱਥੇ ਵੀ ਆਹੀ ਨਾਰਾਜ਼ਗੀ ਨਜ਼ਰ ਨਜ਼ਰ ਆ ਰਹੇ ਨੇ ਕਿ ਹਾਲੇ ਤੱਕ ਡੇਢ ਸਾਲ ਹੋ ਗਿਆ ਸਰਕਾਰ ਨੂੰ, ਪਰ ਉੱਥੇ ਦਾ ਉੱਥੇ ਹੀ ਸਾਰਾ ਬੇਅਦਬੀ ਦਾ ਮਾਮਲਾ ਜਿਹੜਾ ਹੈ ਉਹ ਖੜਾ ਹੈ। ਕਿਤੇ ਨਾ ਕਿਤੇ ਪੋਲੀਟੀਸਾਈਜ਼ ਇਹਨੂੰ ਕਰ ਦਿੱਤਾ ਜਾਂਦਾ, ਪਰ ਹਾਲੇ ਤੱਕ ਇਨਸਾਫ ਜਿਹੜਾ ਹੈ ਉਹ ਨਹੀਂ ਮਿਲ ਪਾਇਆ। ਤੇ ਨਾਲ ਦੇ ਨਾਲ ਜੋ ਐਸਆਈਟੀ ਰਿਪੋਰਟ ਪੇਸ਼ ਕੀਤੀ ਹੈ, ਇਹ ਉਹ ਇਹ ਕਹਿ ਰਹੇ ਨੇ ਕਿ ਹਾਲੇ ਕਿਸੇ ਵੀ ਤਰੀਕੇ ਦਾ ਕੋਈ ਮੋਰਚਾ ਨਹੀਂ ਸੀਗਾ, ਕੁਝ ਵੀ ਨਹੀਂ ਸੀਗਾ, ਪਰ ਇਹੋ ਕਿਹੋ ਜਿਹੀ ਰਿਪੋਰਟ ਕੀ ਹੈ ਕਿ ਤੁਸੀਂ ਜਿਹੜਾ ਹੈਗਾ ਇਹਨੂੰ ਇੰਨਾ ਪਬਲਿਸਾਈਜ਼ ਕਰ ਰਹੇ ਹੋ। ਜੀ।
ਬਿਲਕੁਲ ਬਜ਼ਮ, ਕਿਤੇ ਨਾ ਕਿਤੇ ਜੋ ਹੈ ਉਹ ਸਵਾਲ ਜ਼ਰੂਰ ਉੱਠ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਮੋਰਚੇ ਵੱਲੋਂ ਕੀ ਜਵਾਬ ਦਿੱਤਾ ਜਾਂਦਾ ਇਹ ਦੇਖਣਾ ਕਾਫੀ ਅਹਿਮ ਰਹੇਗਾ। ਬਹਰਹਾਲ ਸ਼ੁਕਰੀਆ ਤਮਾਮ ਜਾਣਕਾਰੀ ਲਈ। ਸੋ ਵਾਕਈ ਹੀ ਹੁਣ ਤਾਂ ਕੋਈ ਮੋਰਚਾ ਨਹੀਂ ਹੈ, ਨਾ ਹੀ ਉੱਥੇ ਕੋਈ ਸੰਗਤ ਜਾਂਦੀ ਹੈ, ਇਹ ਹੁਣ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਸੋ ਵਾਕਈ ਹੀ ਬਹਿਬਲ ਕਲਾਂ ਇਨਸਾਫ ਮੋਰਚੇ ਦਾ ਇਸ ਨੂੰ ਲੈ ਕੇ ਕੀ ਕੁਝ ਕਹਿਣਾ ਹੈ ਉਹ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਲਾਂਕਿ ਜਿਸ ਹਿਸਾਬ ਦੇ ਨਾਲ ਬਹਿਬਲ ਕਲਾਂ ਮੋਰਚੇ ਦੇ ਆਗੂਆਂ ਤੇ ਸਵਾਲ ਜੋ ਨੇ ਉਹ ਚੁੱਕੇ ਗਏ ਨੇ ਕਿ ਇਹ ਕਿਹੜੀ ਰਿਪੋਰਟ ਹੈ, ਤੁਸੀਂ ਇੰਨਾ ਵੱਡਾ ਐਲਾਨ ਕਰ ਦਿੱਤਾ। ਸੋ ਆਪਣੇ ਆਪ ਦੇ ਵਿੱਚ ਇਹ ਕਈ ਸਵਾਲ ਜੋ ਨੇ ਜ਼ਰੂਰ ਉੱਠਦੇ ਹੋਏ ਨਜ਼ਰ ਆ ਰਹੇ ਨੇ, ਇਹਨਾਂ ਦੇ ਜਵਾਬ ਲੈਣੇ ਬਾਕੀ ਨੇ। ਔਰ Daily Post Punjab Haryana Himachal ਤੇ ਅਸੀਂ ਕੋਸ਼ਿਸ਼ ਜ਼ਰੂਰ ਕਰ ਰਹੇ ਹਾਂ ਕਿ ਬਹਿਬਲ ਕਲਾਂ ਇਨਸਾਫ ਮੋਰਚੇ ਤੋਂ ਕਿਸੇ ਨਾ ਕਿਸੇ ਆਗੂ ਨੂੰ ਜੋ ਹੈ ਉਹ ਜੋੜਿਆ ਜਾਏ, ਉਹਨਾਂ ਦੀ ਰਾਏ ਜੋ ਹੈ ਉਹ ਲਈ ਜਾਏ ਕਿ ਆਖਰ ਉਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ ਹੈ, ਕਿਉਂਕਿ ਹੁਣ ਤਾਂ ਕੋਈ ਸੰਗਤ ਹੀ ਨਹੀਂ ਹੈ, ਕੋਈ ਮੋਰਚਾ ਹੀ ਨਹੀਂ ਹੈ, ਕੋਈ ਉੱਥੇ ਜਾ ਕੇ ਰਾਜ਼ੀ ਨਹੀਂ। ਇਹ ਆਪਣੇ ਆਪ 'ਚ ਇੱਕ ਵੱਡਾ ਬਿਆਨ ਹੈ, ਜਦੋਂ ਕਿ ਇਨਸਾਫ ਦੇ ਲਈ ਲਗਾਤਾਰ ਕਈ ਸਾਲਾਂ ਤੋਂ ਬੈਠੇ ਨੇ ਮੋਰਚੇ ਦੇ ਆਗੂ। ਸੋ ਕੀ ਵਾਕਈ ਹੀ ਅਜਿਹਾ ਹੈ ਜਾਂ ਫਿਰ ਕਿਸ ਤਰ੍ਹਾਂ ਦੇ ਨਾਲ ਇਹ ਬਿਆਨ ਜੋ ਹੈ ਦਿੱਤਾ ਗਿਆ, ਇਸ ਦੇ ਪਿੱਛੇ ਕੀ ਕੁਝ ਮਨਸ਼ਾ ਸੀ? ਸੋ ਇਹ ਸਵਾਲ ਜ਼ਰੂਰ ਬਰਕਰਾਰ ਨੇ। ਇਹ ਕਿਹੜੀ ਰਿਪੋਰਟ ਹੈ ਕਿ ਤੁਸੀਂ ਇੰਨਾ ਵੱਡਾ ਐਲਾਨ ਕਰ ਦਿੱਤਾ? ਕੁੰਵਰ ਵਿਜੇ ਪ੍ਰਤਾਪ ਦਾ ਇਹ ਬਿਆਨ, ਜਿਸ ਤੋਂ ਬਾਅਦ ਹੁਣ ਲਾਜ਼ਮੀ ਹੈ ਕਿ ਮੋਰਚੇ ਦੇ ਵੱਲੋਂ ਜੋ ਹੈ ਉਹ ਪਲਟਵਾਰ ਕੀਤਾ ਜਾਏਗਾ, ਜਵਾਬ ਦਿੱਤਾ ਜਾਏਗਾ ਔਰ ਕੀ ਕੁਝ ਜਵਾਬ ਦਿੱਤਾ ਜਾਂਦਾ ਜਾਂ ਫਿਰ ਕੀ ਸਪਸ਼ਟੀਕਰਨ ਦਿੱਤਾ ਜਾਂਦਾ, ਇਹ ਦੇਖਣਾ ਕਾਫੀ ਲਾਜ਼ਮੀ ਰਹੇਗਾ। ਪਰ ਹਾਲ ਦੀ ਘੜੀ ਬਹਿਬਲ ਕਲਾਂ ਮੋਰਚੇ ਦੇ ਆਗੂਆਂ ਤੇ ਜ਼ਰੂਰ ਸਵਾਲ ਉਠਾਏ ਜਾ ਰਹੇ ਨੇ। ਸੋ ਐਸਆਈਟੀ ਦੀ ਸਟੇਟਸ ਰਿਪੋਰਟ ਤੇ ਕੁੰਵਰ ਵਿਜੇ ਪ੍ਰਤਾਪ ਦਾ ਹੁਣ ਬਿਆਨ ਸਾਹਮਣੇ ਆਇਆ ਹੈ। ਬਹਿਬਲ ਕਲਾਂ ਮੋਰਚੇ ਦੇ ਆਗੂਆਂ ਤੇ ਉਹਨਾਂ ਵੱਲੋਂ ਸਵਾਲ ਚੁੱਕੇ ਗਏ ਨੇ। ਆਪਣੇ ਆਪ ਦੇ ਵਿੱਚ ਇਹ ਸਵਾਲ ਜੋ ਨੇ ਹੋਰ ਅਹਿਮ ਉਦੋਂ ਹੋ ਜਾਂਦੇ ਨੇ ਜਦੋਂ ਸਟੇਟਸ ਰਿਪੋਰਟ ਨੂੰ ਲੈ ਕੇ ਤੇ ਮੋਰਚੇ ਦੇ ਬਹਿਬਲ ਕਲਾਂ ਮੋਰਚੇ ਦੇ ਆਗੂਆਂ ਤੇ ਸਵਾਲ ਉਠਾਏ ਜਾਣ। ਸੋ ਇਹ ਟਵੀਟ ਵੀ ਤੁਸੀਂ ਦੇਖ ਪਾ ਰਹੇ ਹੋ ਜੋ ਉਹਨਾਂ ਵੱਲੋਂ ਕੀਤਾ ਗਿਆ ਸੀ, ਮਾਫ ਕਰਨਾ, ਜੋ ਇੱਕ ਪੋਸਟ ਉਹਨਾਂ ਦੇ ਵੱਲੋਂ ਸਾਂਝਾ ਕੀਤੀ ਗਈ ਸੀ, ਜਿਸ ਦੇ ਵਿੱਚ ਸਾਫ਼ ਤੌਰ ਤੇ ਉਹਨਾਂ ਦੇ ਵੱਲੋਂ ਇਸ ਸਵਾਲ ਦਾਗਿਆ ਗਿਆ ਕਿ ਜਦੋਂ ਤੁਸੀਂ ਯੂ ਟਰਨ ਲਿਆ, ਤੁਹਾਡਾ ਤੁਹਾਡੇ ਨਾਲ ਸੰਗਤ ਜੋ ਹੈ ਹੈ ਹੀ ਨਹੀਂ ਹੈ, ਮੋਰਚੇ ਤੇ ਸੰਗਤ ਜਾਂਦੀ ਹੀ ਨਹੀਂ ਹੈ।